ਲਓ ਜੀ ਦੋਸਤੋ, ਆਪਾਂ ਹੁਣ ਨਵਾਂ ਸਾਈਕਲ ਤਿਆਰ ਕਰ ਲਿਆ। ਆਪਣਾ ਪਹਿਲਾ ਵਾਲਾ ਸਾਈਕਲ ਹੋ ਗਿਆ ਜੀ ਪੈਂਚਰ। ਅਸਲ 'ਚ ਕੱਲ੍ਹ ਨਾ ਕੰਡੇ ਕੁੰਡੇ ਲੱਗ ਗਏ ਟਾਇਰਾਂ ਦੇ ਵਿੱਚ। ਹੁਣ ਆਪਾਂ ਇੱਕ ਆਪਣੇ ਕੋਲ ਪੁਰਾਣਾ ਸਾਈਕਲ ਹੋਰ ਆ, ਇਹਦੇ ਉੱਪਰ ਇੱਥੇ ਆਪਾਂ ਨੂੰ ਗੋਪਰੋ ਫਿੱਟ ਕਰਤਾ ਜੀ। ਤੇ ਠੀਕ ਆ, ਵੈਸੇ ਪੋਜੀਸ਼ਨਿੰਗ ਪਹਿਲੇ ਵਰਗੀ ਆ। ਤੇ ਹੁਣ ਆਪਾਂ ਕਰਦੇ ਹਾਂ ਜੀ ਫਿਰ ਤੋਂ ਸਫ਼ਰ ਦੀ ਸ਼ੁਰੂਆਤ, ਲਾਉਂਦੇ ਹਾਂ ਖੇਤਾਂ ਵਾਲੇ ਪਾਸੇ ਦਾ ਗੇੜਾ। ਇਸ ਭਾਗ ਵਿੱਚ ਆਪਾਂ ਆਪਣੇ ਪਿੰਡ ਤੋਂ ਰੇਲਵੇ ਲਾਈਨ ਰੋਡ ਪਾਰ ਕਰਕੇ ਚੱਕ ਸ਼ਕੂਰ ਵਾਲੇ ਪਾਸੇ ਜਾਵਾਂਗੇ। ਚੱਕ ਸ਼ਕੂਰ ਰੋਡ ਦੇ ਦੋਨੇ ਪਾਸੇ ਸਾਡੇ ਪਿੰਡ ਦੇ ਖੇਤਾਂ ਨੂੰ ਜੋ ਰਾਹ ਜਾਂਦੇ ਨੇ, ਕੱਚੀਆਂ ਪਹੀਆਂ ਜਾਂਦੀਆਂ ਨੇ, ਉਹਨਾਂ ਨੂੰ ਅੱਜ ਕਵਰ ਕਰਨ ਦਾ ਉਪਰਾਲਾ ਕਰਾਂਗੇ ਜੀ। ਸ਼ੁਰੂ ਕਰਦੇ ਹਾਂ ਜੀ ਆਪਣੇ ਪਿੰਡ ਦੇ ਸਕੂਲ ਵਾਲੇ ਚੌਂਕ ਤੋਂ। ਸਾਹਮਣਲੇ ਪਾਸੇ ਹਵੇਲੀ ਅਤੇ ਖੱਬੇ ਪਾਸੇ ਸਕੂਲ ਦੀ ਬਾਊਂਡਰੀ ਵਾਲ। ਸਕੂਲ ਦੀ ਬਾਊਂਡਰੀ ਦੀ ਸਮਾਪਤੀ ਦੇ ਨਾਲ ਹੀ ਸਾਡੇ ਪਿੰਡ ਦੀ ਜੋ ਡਿਸਪੈਂਸਰੀ ਹੈ, ਉਹਦੀ ਜੋ ਬਾਊਂਡਰੀ ਹੈ, ਉਹ ਸ਼ੁਰੂ ਹੋ ਜਾਂਦੀ ਹੈ ਜੀ। ਹੁਣ ਖੱਬੇ ਪਾਸੇ ਖਾਲੀ ਪੱਥਣਾਂ ਉਹ ਦਿਖਾਈ ਦੇ ਰਹੀਆਂ, ਸੱਜੇ ਪਾਸੇ ਕੁਝ ਹਵੇਲੀਆਂ। ਤੇ ਹੁਣ ਥੋੜ੍ਹਾ ਹੋਰ ਅਗਾਂਹ ਜਾਂਦੇ ਹਾਂ ਤਾਂ ਸੱਜੇ ਤੇ ਖੱਬੇ ਪਾਸੇ ਜੋ ਰਕਬਾ ਹੈ, ਉਹ ਸਾਨੂੰ ਖਾਲੀ ਹੀ ਨਜ਼ਰ ਆਵੇਗਾ। ਤੇ ਸਾਹਮਣਲੇ ਪਾਸੇ ਹੁਣ ਸਾਨੂੰ ਜੋ ਨੈਸ਼ਨਲ ਹਾਈਵੇ ਹੈ, ਰਾਸ਼ਟਰੀ ਮਾਰਗ ਜਲੰਧਰ ਤੋਂ ਪਠਾਨਕੋਟ ਜਾਣ ਵਾਲਾ, ਉਹ ਦਿਖਾਈ ਦੇ ਰਿਹਾ ਜੀ। ਖੱਬੇ ਪਾਸੇ ਬੱਸ ਸਟਾਪ ਉਹ ਬਣਿਆ ਹੋਇਆ ਜੀ ਤੇ ਸਾਹਮਣਲੇ ਪਾਸੇ ਜੋ ਹੈ ਹੁਣ ਆਪਾਂ ਨੈਸ਼ਨਲ ਹਾਈਵੇ ਨੰਬਰ 44 ਦੇ ਉੱਪਰ ਪਹੁੰਚ ਚੁੱਕੇ ਹਾਂ ਜੀ। ਇਹ ਜੋ ਨੈਸ਼ਨਲ ਹਾਈਵੇ ਦੋਸਤੋ ਹੈ, ਇਹ ਜਲੰਧਰ ਤੋਂ ਪਠਾਨਕੋਟ ਨੂੰ ਜਾਂਦਾ ਹੈ ਜੀ ਤੇ ਜਿਹਦੇ ਉੱਪਰ ਸਾਡਾ ਜੋ ਪਿੰਡ ਹੈ ਉਹ ਸਥਿਤ ਹੈ ਜੀ। ਤੇ ਇਹਦੇ ਉੱਪਰ ਮਤਲਬ ਬਹੁਤ ਜ਼ਿਆਦਾ ਜੋ ਟ੍ਰੈਫਿਕ ਹੈ ਉਹ ਦੇਖਣ ਨੂੰ ਮਿਲਦੀ ਹੈ। ਤੇ ਬਸ ਨੈਸ਼ਨਲ ਹਾਈਵੇ ਨੂੰ ਪਾਰ ਕਰਦੇ ਸਾਰ ਹੀ ਸਾਹਮਣੇ ਪਾਸੇ ਜੋ ਜਲੰਧਰ ਤੋਂ ਪਠਾਨਕੋਟ ਨੂੰ ਰੇਲਵੇ ਲਾਈਨ ਹੈ ਉਹ ਹੈ ਮੌਜੂਦ ਹੈ ਜੀ। ਫਾਟਕ ਖੁੱਲ੍ਹਦਾ ਤਾਂ ਹੁਣ ਆਪਾਂ ਇਸ ਰੇਲਵੇ ਲਾਈਨ ਨੂੰ ਕਰਦੇ ਹਾਂ ਕ੍ਰਾਸ। ਤੇ ਰੇਲਵੇ ਲਾਈਨ ਦੇ ਉੱਪਰ ਰੇਲ ਗੱਡੀਆਂ ਦੀ ਬਹੁਤ ਜ਼ਿਆਦਾ ਕਹਿ ਲਓ ਵੀ ਤਾਦਾਦ ਲੰਘਣ ਦੇ ਕਰਕੇ ਅਕਸਰ ਜੋ ਫਾਟਕ ਹੈ ਬੰਦ ਹੀ ਰਹਿੰਦਾ ਹੈ। ਚਲੋ ਆਪਾਂ ਜੀ ਹੁਣ ਫਾਟਕ ਕਰ ਲਿਆ ਕ੍ਰਾਸ। ਹੁਣ ਅਸੀਂ ਵੱਧਦੇ ਹਾਂ ਜੀ ਅਗਾਂਹ ਖੇਤਾਂ ਵਾਲੇ ਪਾਸੇ ਨੂੰ। ਸਾਹਮਣੇ ਪਾਸੇ ਜੋ ਦੋਸਤੋ ਰੋਡ ਜਾ ਰਹੀ ਨਾ, ਇਹ ਜਾ ਰਹੀ ਹੈ ਜੀ ਪਿੰਡ ਚੱਕ ਸ਼ਕੂਰ ਨੂੰ। ਤੇ ਇਹਦੇ ਉੱਪਰ ਦੋਨੋਂ ਪਾਸੇ ਸਾਡੇ ਪਿੰਡ ਦੇ ਜੋ ਖੇਤ ਨੇ ਆਪਾਂ ਨੂੰ ਉਹ ਦਿਖਾਈ ਦੇ ਰਹੇ ਨੇ ਜੀ। ਹੁਣ ਖੱਬੇ ਪਾਸੇ ਇੱਕ ਰਾਹ ਜਾਂਦਾ ਜੀ, ਪਹਿਲਾਂ ਆਪਾਂ ਇਸ ਰਾਹ ਨੂੰ ਇੱਕ ਵਾਰੀ ਕਵਰ ਕਰਕੇ ਆਉਂਦੇ ਹਾਂ ਜੀ। ਸੱਜੇ ਪਾਸੇ ਕਣਕ ਦਾ ਵੱਢ ਤੇ ਖੱਬੇ ਪਾਸੇ ਵੀ ਜੋ ਕਣਕ ਦੀ ਵਾਢੀ ਹੋਣ ਤੋਂ ਬਾਅਦ ਖੇਤ ਨੂੰ ਖਾਲੀ ਕੀਤਾ ਹੋਇਆ ਜੀ।
ਇਹ ਰਸਤਾ ਸਾਡੇ ਪਿੰਡ ਦੀ ਕਹ ਲਓ ਵੀ ਜ਼ਮੀਨ ਦੇ ਵਿੱਚ ਜਾਂਦਾ ਹੋਇਆ ਕਾਫੀ ਅਗਾਂਹ ਜਾ ਕੇ ਜੋ ਪਿੰਡ ਪਤਿਆਲ ਹੈ ਉਹਦੀ ਹੱਦ ਦੇ ਲਾਗੇ ਛਾਗੇ ਜੋ ਹੈ ਉਹ ਪਹੁੰਚ ਜਾਂਦਾ ਜੀ। ਸਾਹਮਣੇ ਪਾਸੇ ਦਰਖਤ ਤੋਂ ਆਪਾਂ ਖੱਬੇ ਪਾਸੇ ਮੁੜਦੇ ਹਾਂ ਜੀ ਅਤੇ ਨਾਲ ਹੀ ਆਪਾਂ ਹੁਣ ਸੱਜੇ ਪਾਸੇ ਆਪਣਾ ਜੋ ਸਾਈਕਲ ਹੈ ਉਹ ਮੋੜ ਲੈਂਦੇ ਹਾਂ ਜੀ। ਸੱਜੇ ਪਾਸੇ ਕਮਾਦ ਦੀ ਫਸਲ ਬੀਜੀ ਹੋਈ ਹੈ ਅਤੇ ਖੱਬੇ ਪਾਸੇ ਕੁਝ ਜੋ ਹੈ ਉਹ ਫਸਲ ਮਤਲਬ ਪੱਠਿਆਂ ਡੱਠਿਆਂ ਦਾ ਜੋ ਕਾਰਜ ਹੈ ਉਹ ਕੀਤਾ ਹੋਇਆ ਜੀ। ਅਤੇ ਸਾਹਮਣੇ ਪਾਸੇ ਸਾਨੂੰ ਇੱਕ ਗੱਡਾ ਦਿਖਾਈ ਦੇ ਰਿਹਾ ਜੀ, ਜੋ ਕਿ ਸਾਡੇ ਪਿੰਡ ਦਾ ਕਹਿ ਲਓ ਵੀ ਇਕਲੌਤਾ ਗੱਡਾ ਹੀ ਮਤਲਬ ਇਸ ਨੂੰ ਕਹਿ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਇਹਨਾਂ ਗੱਡਿਆਂ ਦੀ ਵਰਤੋਂ ਮਤਲਬ ਆਮ ਕਰਕੇ ਨਹੀਂ ਹੁੰਦੀ। ਅਤੇ ਸਾਹਮਣਲੇ ਪਾਸੇ ਹੁਣ ਆਪਾਂ ਨੂੰ ਇੱਕ ਦਰਖਤ ਦੇ ਹੇਠਾਂ ਮੋਟਰ ਦਿਖਾਈ ਦੇ ਰਹੀ ਹੈ, ਜੋ ਸਾਡੇ ਤਾਇਆ ਜੀ ਸਰਦਾਰ ਕਸ਼ਮੀਰ ਸਿੰਘ ਹੁਣਾਂ ਦੀ ਹੈ ਜੀ। ਅਤੇ ਇਸ ਮੋਟਰ ਦੇ ਨਾਲ ਹੀ ਸੱਜੇ ਪਾਸੇ ਅਤੇ ਨਾਲ ਹੀ ਫਿਰ ਖੱਬੇ ਪਾਸੇ ਅਸੀਂ ਮੁੜਦੇ ਹਾਂ ਜੀ। ਕੱਚਾ ਰਾਹ ਆ ਅਤੇ ਇਹ ਰਾਹ ਦੀ ਮਤਲਬ ਕਹਿ ਲਓ ਭਈ ਵਰਤੋਂ ਮਤਲਬ ਇਹਨਾਂ ਖੇਤਾਂ ਵਿੱਚ ਪਹੁੰਚਣ ਵਾਸਤੇ ਕੀਤੀ ਜਾਂਦੀ ਹੈ। ਅਤੇ ਜਿਵੇਂ ਪਹਿਲਾਂ ਦੱਸਿਆ ਵੀ ਕਣਕ ਦੀਆਂ ਵਾਢੀਆਂ ਹੋਣ ਦੇ ਕਰਕੇ ਦੋਨੋਂ ਪਾਸੇ ਜੋ ਖੇਤ ਨੇ ਉਹ ਖਾਲੀ ਦਿਖਾਈ ਦੇ ਰਹੇ ਨੇ। ਇੱਥੋਂ ਕਿ ਰਾਹ ਸੱਜੇ ਪਾਸੇ ਮੁੜਦਾ ਹੈ। ਸਾਹਮਣਲੇ ਪਾਸੇ ਮੈਨੂੰ ਇੱਕ ਮੋਟਰ ਉਹ ਦਿਖਾਈ ਦੇ ਰਹੀ ਹੈ ਜੀ, ਅਤੇ ਲੱਗਦਾ ਵੀ ਰਸਤਾ ਜੋ ਹੈ ਮੋਟਰ ਤੱਕ ਹੀ ਹੋਵੇਗਾ। ਬਿਲਕੁਲ ਸਹੀ ਗੱਲ ਹੈ ਜੀ, ਮੋਟਰ ਤੱਕ ਹੀ ਜੋ ਇਹ ਜੋ ਬਿਜਲੀ ਦੀ ਤਾਰ ਹੈ ਉਹ ਪਈ ਹੋਈ ਹੈ ਅਤੇ ਉਹ ਤੋਂ ਅੱਗੇ ਕੋਈ ਰਸਤਾ ਮੈਨੂੰ ਅੱਗੇ ਦਿਖਾਈ ਨਹੀਂ ਦੇ ਰਿਹਾ ਜੀ। ਇਹ ਆ ਗਈ ਜੀ ਮੋਟਰ। ਇਹ ਮੋਟਰ ਵੀ ਸਾਡੇ ਪਿੰਡ ਦੀ ਹਦੂਦ 'ਚ, ਭਾਵ ਕਿ ਸਾਡੇ ਪਿੰਡ ਦੀ ਜ਼ਮੀਨ 'ਚ ਪੈਂਦੀ ਹੈ ਜੀ। ਅਤੇ ਇੱਥੇ ਪਹੁੰਚ ਕੇ ਜੋ ਵਿਊ ਹੈ ਉਹ ਇਸ ਤਰ੍ਹਾਂ ਦਾ ਬਣਦਾ ਜੀ। ਚਲੋ ਜੀ, ਫਿਰ ਤੋਂ ਮੁੜਦੇ ਹਾਂ ਵਾਪਸ ਅਤੇ ਸਾਹਮਣੇ ਪਾਸੇ ਸੂਰਜ ਦਾ ਚੜ੍ਹਾਅ ਇੱਕ ਵਧੀਆ ਜਿਹਾ ਮਾਹੌਲ ਦੋਸਤੋ ਉਹ ਬਣਾ ਰਿਹਾ ਜੀ। ਫਿਰ ਤੋਂ ਆਪਾਂ ਉਸੇ ਰਸਤੇ ਦੇ ਉੱਪਰ ਵਾਪਸ ਜਾਂਦੇ ਹੋਏ ਜੋ ਖੇਤਾਂ ਵਾਲੇ ਪਾਸੇ ਪਹੀ ਜਾਂਦੀ ਹੈ ਉਹਦੇ ਉੱਪਰ ਪਹੁੰਚਦੇ ਹਾਂ ਜੀ। ਸਾਹਮਣੇ ਪਾਸੇ ਜੋ ਨਾ ਸਫੈਦੇ ਦਿਖਾਈ ਦੇ ਰਹੇ ਨੇ, ਇਹ ਜੋ ਨੈਸ਼ਨਲ ਹਾਈਵੇ ਹੈ ਨਾ, ਜਿਸ ਨੂੰ ਅਸੀਂ ਪਹਿਲਾਂ ਕ੍ਰੋਸ ਕਰਕੇ ਆਏ ਹਾਂ, ਉਹਦੇ ਆਲੇ ਦੁਆਲੇ ਉਹ ਲੱਗੇ ਹੋਏ ਨੇ ਜੀ। ਲਓ ਜੀ, ਫਿਰ ਤੋਂ ਆਪਾਂ ਸੱਜੇ ਪਾਸੇ ਮੁੜਦੇ ਹਾਂ ਅਤੇ ਇਸ ਪਹੀ ਦੇ ਉੱਪਰ ਜਾਂਦੇ ਹਾਂ, ਸਾਹਮਣਲੇ ਪਾਸੇ ਤਾਂ ਕਾਫੀ ਲੰਬਾ ਰਸਤਾ ਉਹ ਦਿਖਾਈ ਦੇ ਰਿਹਾ ਅਤੇ ਸੱਜੇ ਪਾਸੇ ਇੱਕ ਮੈਨੂੰ ਦਰਖਤ ਦਿਖਾਈ ਦੇ ਰਿਹਾ ਅਤੇ ਉਸ ਦਰਖਤ ਦੇ ਹੇਠਾਂ ਕੁਝ ਕਹਿ ਲਓ ਵੀ ਲੱਗਦਾ ਵੀ Khoo ਹੋਵੇਗਾ ਸ਼ਾਇਦ। ਇੱਕ ਵਾਰੀ ਆਪਾਂ ਇੱਧਰ ਜਾ ਕੇ ਦੇਖ ਕੇ ਆਉਂਦੇ ਹਾਂ ਵੀ Khoo ਹੈ ਜਾਂ ਕੀ ਉੱਥੇ ਮਾਹੌਲ ਬਣਿਆ ਹੈ।
ਸਾਹਮਣੇ ਪਾਸੇ ਟਰਾਂਸਫਾਰਮਰ ਲੱਗਾ ਹੋਇਆ, ਇੱਥੇ ਮੋਟਰ ਤਾਂ ਮੈਨੂੰ ਜਾਪਦੀ ਨਹੀਂ ਕੋਈ। ਬਿਲਕੁਲ ਸਹੀ ਹੈ ਜੀ। ਸਾਹਮਣੇ ਪਾਸੇ ਜੋ ਦਰਖਤ ਨੇ ਨਾ, ਉਹਨਾਂ ਦੇ ਹੇਠਾਂ ਵਾਲੇ ਪਾਸੇ ਇੱਕ ਪੁਰਾਣਾ Khoo ਹੈ, ਉਹ ਮੈਨੂੰ ਨਜ਼ਰ ਆ ਰਿਹਾ ਜੀ। Khoo ਦੇ ਕੋਲ ਚੱਲਦੇ ਹਾਂ, ਦੇਖਦੇ ਹਾਂ।
ਲਓ ਜੀ ਦੋਸਤੋ, ਆਪਾਂ ਆਏ ਹਾਂ ਉਸ ਪਾਸੇ ਤੋਂ, ਭਾਵ ਕਿ ਆਪਣੇ ਪਿੰਡੋਂ ਲਹਿੰਦੇ ਪਾਸੇ ਆ ਕੇ ਫਿਰ ਖੱਬੇ ਪਾਸੇ ਮੁੜੇ ਹਾਂ ਤੇ ਆਹ ਇੱਥੇ ਖੇਤ ਖਲਿਆਣ ਨੇ ਸਾਰੇ, ਤੇ ਇੱਥੇ ਆਪਣੀ ਨਜ਼ਰੀ ਪਿਆ ਜੀ Khoo ਇੱਕ। ਤੇ Khoo ਹਮੇਸ਼ਾ ਪੁਰਾਤਨ ਹੀ ਹੁੰਦੇ, ਕਿਉਂਕਿ ਅੱਜ ਕੱਲ੍ਹ Khoo ਨਹੀਂ ਲਾਏ ਜਾਂਦੇ। ਜੇ ਕਹੀਏ ਅੱਜ ਤੋਂ ਕੋਈ 70-80 ਸਾਲ ਪਹਿਲਾਂ Khoo ਲੱਗਦੇ ਸਨ, ਤੇ ਇੱਥੇ ਆਪਾਂ ਨੂੰ Khoo ਨਜ਼ਰ ਆਇਆ। ਉਹ ਸਾਹਮਣੇ Khoo ਦੀ ਮੌੜ ਸ਼ਾਇਦ ਹੁੰਦੀ ਹੈ, ਤੇ ਆਹ ਵਾਲਾ Khoo ਵਾਲਾ ਮਾਹੌਲ ਆ ਜੀ। ਤੇ Khoo ਕੋਈ ਜ਼ਿਆਦਾ ਡੂੰਘਾ ਨਹੀਂ ਹੈਗਾ, ਮੇਰੇ ਖਿਆਲ ਦੇ ਵਿੱਚ ਕੋਈ 15-20 ਫੁੱਟ ਹੋਵੇਗਾ। ਦੇਖੋ, ਥੱਲੇ ਪਾਸੇ ਮਿੱਟੀ ਨਾਲ ਭਰਿਆ ਹੋਇਆ। ਜਿਹੜੀ ਚੀਜ਼ ਦੀ ਵਰਤੋਂ ਨਹੀਂ ਹੁੰਦੀ, ਉਹਦਾ ਬਾਅਦ 'ਚ ਦੇਖੋ ਮਾਹੌਲ ਇਹੋ ਜਿਹਾ ਉਸ ਤੋਂ ਬਣ ਜਾਂਦਾ ਜੀ। ਤੇ ਜੇ ਗੱਲ ਕਰੀਏ ਪਿਛਲੇ ਪਾਸੇ, ਥੋੜ੍ਹਾ ਜਿਹਾ ਮਤਲਬ ਇਸ ਤਰ੍ਹਾਂ ਜੋ ਰਕਬਾ ਖਾਲੀ ਪਿਆ, ਜਿੱਥੇ ਦਰਖਤ ਲੱਗੇ ਹੋਏ ਨੇ। ਇੱਥੇ ਮਤਲਬ ਜੋ ਜਦੋਂ Khoo ਗੇੜਦੇ ਹੋਣਗੇ, ਇੱਥੇ ਫਿਰ ਜੋ ਗੇੜੀ ਉਹ ਲੱਗੀ ਹੁੰਦੀ ਆ ਜੀ। ਤੇ ਬਸ, ਤੇ ਹੁਣ ਇਹ ਰਕਬਾ ਛੱਡਿਆ ਹੋਇਆ। ਅਸਲ 'ਚ ਦੋਸਤੋ, ਜਿਹੜਾ Khoo ਦੀ ਜਗ੍ਹਾ ਹੁੰਦੀ ਨਾ, ਉਹ ਸਾਂਝੀ ਹੁੰਦੀ ਨਾ ਕਈ ਘਰਾਂ ਦੀ, ਜਾਂ ਕਹਿ ਲਓ ਵੀ ਆਲੇ ਦੁਆਲੇ ਦੇ ਖੇਤਾਂ ਵਾਲਿਆਂ ਵਿੱਚ ਜਿਹੜੇ ਨਾ ਪਰਿਵਾਰ ਦੇ ਖੇਤ ਹੁੰਦੇ ਨੇ, ਫਿਰ ਖੇਤ ਤਾਂ ਵੰਡ ਹੋ ਜਾਂਦੇ, ਪਰ ਉਹ ਜੀ Khoo ਦੀ ਜਗ੍ਹਾ ਹੁੰਦੀ, ਉਹ ਫਿਰ ਜਿੰਨਾ ਕੁ ਨਾ ਹੁੰਦੀ ਕੋਈ 2, 4, 10 ਮਰਲੇ, ਉਹ ਉੱਦਾਂ ਹੀ ਪਈ ਰਹਿ ਜਾਂਦੀ ਹੈਗੀ ਆ। ਪਰ ਠੀਕ ਹੈ ਜੀ, ਵਿਰਾਸਤ ਕਹਿ ਸਕਦੇ ਹਾਂ। ਜੇ ਇਹ ਜਗ੍ਹਾ ਖਾਲੀ ਪਈ ਸੀ ਤਾਂ ਆਪਾਂ ਨੂੰ ਅੱਜ Khoo ਦੇਖਣ ਨੂੰ ਮਿਲ ਗਿਆ ਜੀ। ਇਹ ਮਾਹੌਲ Khoo ਦਾ ਜੀ, ਇੱਕ ਵਾਰ ਫੇਰ ਦੇਖ ਲਓ। ਇਸ ਤਰ੍ਹਾਂ ਦੀ ਸਟਰਕਚਰ Khoo ਦੀ ਹੁੰਦੀ ਹੈ ਜੀ ਮਹਾਰਾਜ।
ਚਲੋ ਜੀ, Khoo ਵਾਲਾ ਮਾਹੌਲ ਤਾਂ ਆਪਾਂ ਦੇਖ ਲਿਆ। ਪੁਰਾਤਨ Khoo ਹੈ ਜੀ, ਮਤਲਬ ਚਾਲੂ ਹਾਲਤ 'ਚ ਨਹੀਂ ਹੈਗਾ, ਬਿਲਕੁਲ ਉਜਾੜ ਹਾਲਤ 'ਚ ਹੈ, ਲੇਕਿਨ ਮੌਜੂਦ ਹੈ। ਇਸ ਕਰਕੇ ਆਪਾਂ ਇਸ ਨੂੰ ਮਤਲਬ Khoo ਨੂੰ ਦੇਖ ਪਾਏ ਜੀ। ਚਲੋ ਹੁਣ ਚੱਲਦੇ ਹਾਂ ਫਿਰ ਤੋਂ ਆਪਾਂ ਉਸ ਪਹੀ ਵਾਲੇ ਪਾਸੇ ਤੇ ਅਗਾਂਹ ਵਾਲੇ ਪਾਸੇ ਜੋ ਖੇਤ ਨੇ ਉਸ ਪਾਸੇ ਜਾ ਕੇ ਆਉਂਦੇ ਹਾਂ ਜੀ। ਲਓ ਜੀ, ਆ ਗਿਆ ਫਿਰ ਤੋਂ ਉਹੀ ਰਸਤਾ, ਇੱਥੋਂ ਬਸ ਸੱਜੇ ਪਾਸੇ ਮੁੜਦੇ ਹਾਂ ਜੀ। ਇੱਥੇ ਨਾ ਤੁਸੀਂ ਨੋਟ ਕੀਤਾ ਹੋਵੇਗਾ, ਮਤਲਬ ਖੇਤਾਂ ਦੇ ਵਿੱਚ ਨਾ ਜੋ ਨਾੜ ਹੈ ਉਸ ਨੂੰ ਅੱਗ ਲਗਾਈ ਹੋਈ ਹੈ ਜੀ। ਮਤਲਬ ਇੱਕ ਕਹਿ ਲਓ ਵੀ ਇੱਕ ਬੁਰਾ ਵਰਤਾਰਾ, ਮਤਲਬ ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣਾ, ਉਹ ਅੱਜ ਕੱਲ੍ਹ ਮੈਂ ਕਹਿ ਲਓ ਵੀ ਆਮ ਦੇਖਿਆ ਜਾ ਸਕਦਾ ਜੀ। ਇੱਥੇ ਆ ਕੇ ਰਸਤਾ ਸੱਜੇ ਪਾਸੇ ਮੁੜ ਗਿਆ ਜੀ। ਚਲੋ ਇੱਧਰ ਜਾਂਦੇ ਹਾਂ। ਤੇ ਇੱਥੇ ਆ ਕੇ ਮੈਨੂੰ ਸਾਹਮਣੇ ਪਾਸੇ ਇੱਕ ਨਹੀਂ, ਦੋ ਮੋਟਰਾਂ ਦਿਖਾਈ ਦੇ ਰਹੀਆਂ ਜੀ। ਸੱਜੇ ਪਾਸੇ ਇਸ ਰਸਤੇ ਦੇ ਦੋ ਮੋਟਰਾਂ ਉਹ ਮੌਜੂਦ ਆ ਜੀ। ਤੇ ਇਹ ਦੋਨੋਂ ਮੋਟਰਾਂ ਸਾਡੇ ਪਿੰਡ, ਭਾਵ ਕਿ ਪਿੰਡ ਚੌਲਾਂਗ ਦੀ ਜ਼ਮੀਨ 'ਚ ਹੀ ਪੈਂਦੀਆਂ ਨੇ। ਇੱਕ ਇਹ ਮੋਟਰ ਆ ਜੀ ਤੇ ਇੱਕ ਸਾਹਮਣੇ ਪਾਸੇ ਮੋਟਰ ਹੈ। ਮੋਟਰ ਅੱਜ ਕੱਲ੍ਹ ਨਹੀਂ ਚੱਲਦੀਆਂ ਕਿਉਂਕਿ ਕਣਕਾਂ ਦੀ ਵਾਢੀ ਹੋ ਚੁੱਕੀ ਹੈ ਤੇ ਝੋਨੇ ਦੀ ਫਸਲ ਲਾਉਣ ਦਾ ਸਮਾਂ ਅਜੇ ਤਕਰੀਬਨ ਮਹੀਨੇ ਕੁ ਦਾ ਸਮਾਂ ਅਜੇ ਰਹਿੰਦਾ ਹੁੰਦਾ, ਕਿਉਂਕਿ ਮੈਂ ਇਹ ਜੋ ਨਾ ਰਿਕਾਰਡਿੰਗ ਹੈ ਇਹ ਮਈ ਮਹੀਨੇ 'ਚ ਕਰ ਰਿਹਾ ਤੇ ਇਸ ਲਈ ਆ ਜੋ ਕਣਕਾਂ ਦਾ ਵਾਢੀ ਵਾਲਾ ਮਾਹੌਲ ਦੋਸਤੋ ਉਹ ਨਜ਼ਰ ਆ ਰਿਹਾ ਜੀ। ਇੱਕ ਇਹ ਮੋਟਰ ਲੰਘ ਗਈ ਜੀ। ਆਹ ਲਓ ਜੀ, ਸਾਹਮਣੇ ਪਾਸੇ ਆ ਕੇ ਹੁਣ ਜੋ ਇੱਥੇ ਆ ਕੇ ਜੋ ਇਸ ਰਸਤੇ ਦੀ ਹੋ ਗਈ ਸਮਾਪਤੀ ਤੇ ਸਾਹਮਣੇ ਪਾਸੇ ਜੋ ਖੇਤ ਪੈਂਦੇ ਨੇ ਜੀ, ਇਹ ਸਾਡੇ ਪਿੰਡ ਦੀ ਹਦੂਦ ਵਿੱਚ ਪੈਂਦੇ ਨੇ ਜੀ।
ਦੋਸਤੋ, ਮੈਂ ਹੁਣ ਨਾ ਇਹ ਮੋਟਰਾਂ ਦੇ ਕੋਲ ਖੜ੍ਹਾ। ਇੱਥੇ ਆ ਕੇ ਜੋ ਨਾ ਰਾਹ ਸੀਗਾ ਉਹਦੀ ਹੋ ਗਈ ਸਮਾਪਤੀ। ਦੇਖੋ, ਇੱਥੋਂ ਅਗਾਂਹ ਖੇਤ ਸ਼ੁਰੂ ਹੋ ਗਏ ਜੀ। ਇੱਥੋਂ ਜੋ ਨਾ ਸਾਹਮਣੇ ਸਫੈਦੇ ਲੱਗੇ ਹੋਏ ਆ, ਉਹ ਸਾਡੇ ਪਿੰਡ ਦੀ ਸਰਹੱਦ ਹੈ ਜੀ। ਉੱਥੋਂ ਫਿਰ ਜੀ, ਨਹੀਂ ਸਫੈਦੇ ਨਹੀਂ, ਸਫੈਦਾਂ ਤੋਂ ਪਹਿਲਾਂ ਹੀ ਆ। ਇਹ ਮੋਟਰ ਜਿਹੜੀ ਹੈਗੀ ਨਾ, ਇਹ ਮੋਟਰ ਤੋਂ ਸਿੱਧੀ ਇੱਥੇ ਵੱਟ ਆਉਂਦੀ ਜੀ। ਇਸ ਤੋਂ ਅਗਾਂਹ ਫਿਰ ਜੋ ਨਾ ਉਹ ਮੋਟਰ ਲੱਗੀ ਆ ਜੀ, ਉਹ ਸਾਡੇ ਪਿੰਡ 'ਚ ਪੈਂਦੀ ਆ ਜੀ। ਅਗਲੀ ਮੋਟਰ ਉਹ ਪਿੰਡ 'ਚ ਪੈਂਦੀ ਆ ਜੀ। ਉਹ ਮੋਟਰ ਤੋਂ ਅਗਾਂਹ ਫਿਰ ਨਾ ਉੱਥੇ ਇੱਕ ਦੋ ਪੱਥਰ ਮੈਨੂੰ ਲੱਗੇ ਨਜ਼ਰ ਆ ਰਹੇ ਉਸ ਜਗ੍ਹਾ ਦੇ ਵਿੱਚ। ਕਹਿ ਲਓ ਵੀ ਇੱਕ ਉੱਥੇ ਕਾ ਤੇ ਇੱਕ ਉੱਥੇ ਕਾ। ਉਹ ਹੁਣ ਉੱਥੇ ਦੋ ਮਤਲਬ ਜਗ੍ਹਾ ਆ ਕੇ ਜੋ ਪਿੰਡ ਦੀ ਜੋ ਹੈ ਨਾ ਸਿਹੱਦੇ ਜਾਂ ਤਿਹੱਦੇ ਬਣਦੇ ਆ ਜੀ। ਹੁਣ ਮੈਨੂੰ ਉੱਥੇ ਤੱਕ ਜੋ ਪੈਦਲ ਜਾਣਾ ਪਵੇਗਾ। ਆਪਾਂ ਇੱਥੇ ਆਪਣਾ ਸਾਈਕਲ ਖੜ੍ਹਾ ਕਰ ਦਿੱਤਾ ਜੀ ਇਹ ਮੋਟਰ ਦੇ ਕੋਲ। ਰਾਹ ਇੱਥੋਂ ਮੁੱਕ ਗਿਆ, ਪਰ ਅੱਗੇ ਪਾਸੇ ਜਾਣ ਵਾਸਤੇ ਜੋ ਪਿੰਡ ਆਪਣੇ ਖੇਤ ਖਾਲੀ ਨੇ, ਆਪਾਂ ਚੱਲਦੇ ਹਾਂ ਸਿੱਧਾ ਹੀ ਮੋਟਰ ਵਾਲੇ ਪਾਸੇ ਚੱਲਦੇ ਹਾਂ। ਉੱਥੋਂ ਵੀ ਉਹ ਜੋ ਨਾ ਸਰਹੱਦੇ ਨੇ ਉੱਥੇ ਤੱਕ ਜਾਂਦੇ ਹਾਂ। ਸਾਹਮਣੇ ਪਾਸੇ ਪਿੰਡ ਪੈਂਦਾ ਪਤਿਆਲਾ, ਉੱਥੇ ਜਾ ਕੇ ਕਰਦੇ ਹਾਂ ਗੱਲਬਾਤ। ਚਲੋ ਵੀ ਸਾਈਕਲ ਚਲੋ ਸੇਫ ਆ, ਠੀਕ ਆ। ਇੱਥੇ ਹੁਣ ਕਣਕ ਦੀ ਵੱਢ ਕਰਕੇ ਆਪਾਂ ਈਜ਼ੀਲੀ ਚੱਲ ਸਕਦੇ ਹਾਂ ਜੀ। ਚਲੋ। ਲਓ ਜੀ, ਆਪਾਂ ਮੋਟਰ ਦੇ ਲਾਗੇ ਪਹੁੰਚ ਗਏ ਜੀ। ਇੱਕ ਆਹ ਮੋਟਰ ਤੇ ਇੱਕ ਆਹ ਮੋਟਰ ਆਪਣੇ ਪਿੰਡ 'ਚ ਪੈਂਦੀ ਆ। ਤੇ ਹੁਣ ਬਾਉਂਡਰੀ ਅੱਗੇ ਜਾ ਕੇ ਸਿਹੱਦੇ ਅਗਾਂਹ ਮਿਲ ਗਏ ਆਪਾਂ ਨੂੰ, ਜਾ ਕੇ ਉਸ ਪਾਸੇ ਮਿਲਣਗੇ ਜੀ। ਚਲੋ ਚੱਲਦੇ ਹਾਂ। ਇੱਥੇ ਹੁਣ ਥੋੜ੍ਹਾ ਖੇਤ ਖਾਲੀ ਵਧੀਆ ਆ ਗਿਆ, ਆਪਾਂ ਈਜ਼ੀਲੀ ਪਹੁੰਚ ਪਾਵਾਂਗੇ ਜੀ ਉਸ ਸਿਹੱਦਿਆਂ ਦੇ ਉੱਪਰ। ਲਓ ਜੀ ਦੋਸਤੋ, ਆਪਾਂ ਅਖੀਰ ਆਪਣੀ ਮੰਜ਼ਿਲ ਤੇ ਪਹੁੰਚ ਗਏ ਜੀ। ਇਹ ਦੇਖੋ ਪੱਥਰ ਲੱਗਾ, ਇਹ ਪੱਥਰ ਵਾਹਵਾ ਵੱਡਾ ਹੈ। ਇਹ ਹੁਣ ਆਪਾਂ ਪੱਥਰ ਦੇ ਬਿਲਕੁਲ ਕੋਲ ਪਹੁੰਚ ਗਏ ਹਾਂ ਜੀ। ਆਹ ਲਓ ਜੀ, ਇਹ ਹੁੰਦਾ ਜੀ ਸਿਹੱਦੇ ਦਾ ਜਾਂ ਤਿਹੱਦੇ ਦਾ ਪੱਥਰ। ਹੁਣ ਕਰਦੇ ਹਾਂ ਗੱਲ ਇਹ ਇੱਥੇ ਆ ਕੇ ਕਿਹੜੇ ਕਿਹੜੇ ਪਿੰਡ ਦੀ ਹੱਦ ਜੋ ਮਿਲਦੀ ਦੋਸਤੋ। ਇਹ ਵਾਲਾ ਪੱਥਰ। ਪਹਿਲਾਂ ਕਰਦੇ ਹਾਂ ਗੱਲ ਆਪਣੇ ਪਿੰਡ ਦੀ ਜੀ। ਇਸ ਪੱਥਰ ਦੇ ਇਸ ਪਾਸੇ ਆ ਜੋ ਨਾ ਕਣਕ ਦਿਸ ਰਹੀ ਆ, ਇਹ ਸਾਰੀ ਸਾਡੇ ਪਿੰਡ ਦੀ ਜ਼ਮੀਨ ਆ ਜੀ। ਉਸ ਤੋਂ ਅਗਾਂਹ ਜੀ ਇਸ ਪੱਥਰ ਦੇ ਸੱਜੇ ਪਾਸੇ ਜੋ ਆ ਨਾ ਖਾਲੀ ਵੱਟ ਪਈ ਆ, ਆਹ ਖਾਲੀ ਖੇਤ ਪਏ ਨੇ, ਦਿਖਾ ਦਿੰਦੇ ਥੋੜ੍ਹਾ ਜਿਹਾ। ਇੱਥੇ ਆ ਵੱਟ ਟੇਢੀ ਜਿਹੀ ਵੱਟ ਜਾਂਦੀ ਆ, ਦੇਖੋ ਇਹ ਵਾਲੀ। ਇਹ ਪਿੰਡ ਦੀ ਹੈਗਾ ਜੀ ਪੈਂਦਾ ਚੱਕ ਸ਼ਕੂਰ, ਤੇ ਪੱਥਰ ਦੇ ਇਸ ਪਾਸੇ ਪੈਂਦਾ ਜੀ ਪਿੰਡ ਪਤਿਆਲ।
ਹੁਣ ਆਪਾਂ ਤੁਹਾਨੂੰ ਖੜ੍ਹ ਕੇ ਪੱਥਰ ਦੇ ਇੱਕ ਵਾਰੀ ਤਿੰਨੇ ਪਿੰਡ ਦਿਖਾ ਦਿੰਦੇ ਹਾਂ ਜੀ। ਇਹ ਪਤਿਆਲ, ਇਹ ਪੈਂਦਾ ਜੀ ਪਿੰਡ ਆਪਣਾ cholang, ਤੇ ਇਹ ਪੈਂਦਾ ਜੀ ਪਿੰਡ ਚੱਕ ਸ਼ਕੂਰ। ਚਲੋ ਹੁਣ ਆਪਾਂ ਚੱਲਦੇ ਹਾਂ ਦੂਜੇ ਪੱਥਰ ਵਾਲੇ ਪਾਸੇ। ਉਹ ਪੱਥਰ ਗਾਂਹ ਲੱਗਾ, ਉਹ ਦੇਖੋ ਦਿਸਦਾ ਪਿਆ ਜੀ। ਜਿਹੜਾ ਪੱਥਰ ਆਪਾਂ ਹੁਣ ਦੇਖ ਕੇ ਆਏ ਆ ਜੀ, ਉਹ ਸੀਗਾ ਸਿਹੱਦਾ cholang, ਪਤਿਆਲ ਤੇ ਚੱਕ ਸ਼ਕੂਰ ਦਾ। ਹੁਣ ਦੇਖੋ ਦੋਸਤੋ, ਬਸ ਤਕਰੀਬਨ 1-1.5 ਕਿੱਲੇ ਦੀ ਵਾਟ ਤੇ ਦੂਜਾ ਪੱਥਰ ਹੋਰ ਲੱਗਾ ਜੀ। ਇਹ ਹੁਣ ਪਿੰਡ, ਇਹ ਸਰਹੱਦ ਹੋਰ ਪਿੰਡਾਂ ਦੀ ਬਣ ਗਈ ਜੀ। ਤੁਹਾਨੂੰ ਦੱਸਦੇ ਹਾਂ ਪੱਥਰ ਦੇ ਉੱਪਰ ਪਹੁੰਚ ਕੇ। ਲਓ ਜੀ ਦੋਸਤੋ, ਇੱਕ ਆਹ ਪੱਥਰ ਲੱਗਾ ਜੀ। ਮਤਲਬ ਇੱਧਰ ਪਿੰਡ ਵਧੀਆ ਪੱਥਰ ਲੱਗੇ ਵੱਡੇ ਵੱਡੇ। ਆਹ ਦੇਖੋ ਕਿੱਡਾ ਪੱਥਰ ਲੱਗਾ ਹੋਇਆ। ਜਿੱਥੇ ਮੈਂ ਖੜਾ ਦੋਸਤੋ ਹੁਣ, ਇਸ ਪੱਥਰ ਦੇ ਕਹਿ ਲਓ ਭਈ ਇਹ ਵੱਟ ਜਾਂਦੀ ਹੈ ਜੀ। ਇਸ ਪੱਥਰ ਦੇ ਆਪਾਂ ਪਹਿਲਾਂ ਆਪਣੇ ਪਿੰਡ ਦੀ ਗੱਲ ਕਰ ਲਈਏ। ਆਹ ਵੱਟ ਜਾਂਦੀ ਹੈ ਜੀ। ਇਸ ਵੱਟ ਦੇ ਜੋ ਖੱਬੇ ਪਾਸੇ ਆਹ ਨਜ਼ਰ ਆ ਰਹੇ ਪੂਰੇ ਦੇ ਪੂਰੇ ਖੇਤ, ਇਹ ਸਾਡੇ ਪਿੰਡ ਦੇ ਜੀ। ਇਸ ਵੱਟ ਦੇ ਕਹਿ ਲਓ ਭਈ ਖੱਬੇ ਪਾਸੇ, ਸੱਜੇ ਪਾਸੇ ਖੇਤ ਨਜ਼ਰ ਆ ਰਹੇ ਜੋ, ਉਹ ਪਿੰਡ ਨੇ ਜੀ, ਉਹ ਪਿੰਡ ਹੈ ਜੀ ਖਰਲ ਕਲਾਂ। ਤੇ ਇਸ ਵੱਟ ਦੇ ਪੱਥਰ ਦੇ ਕਹਿ ਲਓ ਭਈ ਜੋ ਇਸ ਪਾਸੇ ਜ਼ਮੀਨ ਨਜ਼ਰ ਆ ਰਹੀ ਜੀ, ਉਹ ਹੈ ਜੀ ਪਿੰਡ ਪਤਿਆਲ ਦੀ। ਭਾਵ ਕਿ ਪਿੰਡ ਪਤਿਆਲ, ਪਿੰਡ ਖਰਲ ਕਲਾਂ ਤੇ ਪਿੰਡ cholang. ਲਓ ਜੀ ਦੋਸਤੋ, ਆਹ ਪੱਥਰ ਹੁੰਦਾ ਤੇ ਅਸੀਂ ਪੱਥਰ ਤੁਹਾਨੂੰ ਦਿਖਾ ਦਿੱਤਾ, ਭਾਵ ਕਿ ਪਿੰਡ ਦੀਆਂ ਹੱਦਾਂ ਤੁਹਾਨੂੰ ਦਿਖਾ ਦਿੱਤੀਆਂ। ਹੁਣ ਆਪਾਂ ਚੱਲਦੇ ਹਾਂ ਫਿਰ ਆਪਣੇ ਸਾਈਕਲ ਵਾਲੇ ਪਾਸੇ। ਜੇ ਆਪਾਂ ਨਾ ਗੱਲ ਕਰੀਏ ਇਹਨਾਂ ਪੱਥਰਾਂ ਦੀ, ਤੇ ਜਦੋਂ Punjab ਦੀ ਜ਼ਮੀਨ ਦੀ ਕੰਸੋਲੀਡੇਸ਼ਨ ਹੋਈ, ਉਦੋਂ ਫਿਰ ਮਤਲਬ ਪਿੰਡਾਂ ਦੀਆਂ ਹੱਦਾਂ ਵੀ ਤੈਅ ਹੋਈਆਂ ਨਾ। ਜਦੋਂ ਆਪਣੇ ਖੇਤ ਜਿਹੜੇ ਹਨ ਉਹਨਾਂ ਨੂੰ ਮਤਲਬ ਮੁਰੱਬਿਆਂ 'ਚ ਵੰਡਿਆ ਗਿਆ, ਉਹਨਾਂ ਨੂੰ ਏਕੜਾਂ 'ਚ ਵੰਡਿਆ ਗਿਆ, ਹੈ ਨਾ, ਮਤਲਬ ਉਹਦੀ ਕੰਸੋਲੀਡੇਸ਼ਨ ਹੋਈ ਕਹਿ ਲਓ ਨਾ, ਉਦੋਂ ਫਿਰ ਪਿੰਡਾਂ ਦੀਆਂ ਹੱਦਾਂ ਵੀ ਮੁਕੱਰਰ ਕੀਤੀਆਂ ਗਈਆਂ ਵੀ ਮਤਲਬ ਇੱਕ ਤਰ੍ਹਾਂ ਦੀ ਪੱਕੇ ਤੌਰ ਦੇ ਉੱਪਰ ਪਿੰਡ ਦੀ ਹੱਦ ਜੋ ਹੈ ਉਸ ਨੂੰ ਮਤਲਬ ਇੱਕ ਤਰ੍ਹਾਂ ਦਾ ਉਹਦਾ ਜੋ ਵੇ ਪੁਆਇੰਟ ਕਹਿ ਲਓ ਜਾਂ ਉੱਥੇ ਪੱਥਰ ਲਾ ਦਿੱਤਾ ਜਾਵੇ। ਉਦੋਂ ਫਿਰ ਇਹ ਜੋ ਪੱਥਰ ਸਨ ਨਾ, ਇਹ ਖਾਸ ਕਰਕੇ ਜਿੱਥੇ ਨਾ ਤਿੰਨ ਪਿੰਡ ਦੀਆਂ ਹੱਦਾਂ ਇੱਕ ਜਗ੍ਹਾ ਆ ਕੇ ਮਤਲਬ ਰਲਦੀਆਂ, ਉੱਥੇ ਇਹ ਪੱਥਰ ਦੋਸਤੋ ਉਹ ਲਾਏ ਜਾਂਦੇ ਨੇ। ਤੁਸੀਂ ਹਿਸਾਬ ਲਾ ਲਓ ਵੀ 1947 ਤੋਂ ਬਾਅਦ ਇਹ ਮਤਲਬ ਕੰਸੋਲੀਡੇਸ਼ਨ ਪੂਰੇ Punjab ਦੀ ਜ਼ਮੀਨ ਦੀ ਹੋਈ। ਤੇ ਦੇਖੋ, ਇੰਨੀ ਪੁਰਾਤਨ ਚੀਜ਼ ਦੋਸਤੋ ਹੁੰਦੀ ਹੈ ਜੋ ਇਸ ਤਰ੍ਹਾਂ ਆਪਾਂ ਨੂੰ ਦੇਖਣ ਨੂੰ ਮਿਲ ਜਾਵੇ ਤਾਂ ਇੱਕ ਤਰ੍ਹਾਂ ਦਾ ਮਤਲਬ ਖੁਸ਼ੀ ਹੁੰਦੀ ਹੈ। ਤੇ ਮਤਲਬ ਉਹ ਵੇਲਾ ਜੋ ਹੈ ਉਹ ਵੀ ਮਤਲਬ ਇੱਕ ਤਰ੍ਹਾਂ ਦਾ ਯਾਦ ਜਿਹਾ ਆਉਣ ਨੂੰ ਕਰਦਾ ਵੀ ਯਾਰ ਉਦੋਂ ਮਤਲਬ ਕਿਹੋ ਜਿਹਾ ਮਾਹੌਲ ਹੋਵੇਗਾ ਜੀ। ਬਸ ਦੋਸਤੋ, ਆਪਣਾ ਜੋ ਨਾ ਆਪਣਾ ਵਲੌਗ ਚੱਲ ਰਿਹਾ ਨਾ ਇਹ ਵਾਲਾ, ਇਹਦਾ ਮਕਸਦ ਵੀ ਇਹ ਹੈ ਤੇ ਅਸੀਂ ਅੱਜ ਆਪਣੀ ਜੋ ਉਹਨੂੰ ਸਾਂਭ ਲਈਏ ਜੋ ਅੱਜ ਹੈ, ਕਿਉਂਕਿ ਕੱਲ੍ਹ ਨੂੰ ਇਹ ਪੁਰਾਤਨ ਹੋ ਜਾਣਾ। ਤੇ ਜੇ ਆਪਾਂ ਦੇਖਣਾ ਹੋਵੇ ਉਸ ਵੇਲੇ ਪਾਸਟ ਨੂੰ, ਫਿਰ ਆਪਾਂ ਇਸ ਵਲੌਗ ਰਾਹੀਂ, ਇਸ ਵੀਡੀਓ ਰਾਹੀਂ ਦੇਖ ਸਕੀਏ ਜੀ। ਚਲੋ ਜੀ, ਆਪਾਂ ਹੁਣ ਆਪਣੇ ਸਾਈਕਲ ਦੇ ਕੋਲ ਪਹੁੰਚ ਗਏ ਹਾਂ ਜੀ ਤੇ ਹੁਣ ਆਪਾਂ ਸਫ਼ਰ ਗਾਂਹ ਆਰੰਭ ਕਰਦੇ ਹਾਂ। ਕੋਈ ਹੋਰ ਪਹੀ ਪੂਹੀ ਮਿਲਦੀ ਪਿੰਡ ਦੀ, ਉਸ ਪਾਸੇ ਜਾਂਦੇ ਹਾਂ ਜੀ। ਚਲੋ ਜੀ।
ਲਓ ਜੀ। ਲਓ ਜੀ, ਫਿਰ ਤੋਂ ਆਪਾਂ ਪਹੁੰਚ ਗਏ ਹਾਂ ਚੱਕ ਸ਼ਕੂਰ ਵਾਲੀ ਸੜਕ ਦੇ ਉੱਪਰ। ਇਸ ਪਾਸੇ ਆਪਣਾ ਪਿੰਡ ਹੈ ਜੀ ਚੌਲਾਂਗ ਤੇ ਇਸ ਪਾਸੇ ਜਾਂਦੀ ਰੋਡ ਚੱਕ ਸ਼ਕੂਰ, ਤੇ ਆਪਾਂ ਇਸ ਰਸਤੇ ਨੂੰ ਕਵਰ ਕਰਕੇ ਹੁਣ ਆਏ ਹਾਂ ਜੀ। ਇਹ ਰਸਤੇ ਦੇ ਬਿਲਕੁਲ ਸਾਹਮਣਲੇ ਪਾਸੇ ਇੱਕ ਸੱਜੇ ਪਾਸੇ ਕਹਿ ਲਓ ਵੀ ਚੱਕ ਸ਼ਕੂਰ ਰੋਡ ਸੱਜੇ ਪਾਸੇ ਇੱਕ ਰਸਤਾ ਜਾਂਦਾ, ਆਪਾਂ ਉਸ ਪਾਸੇ ਜਾ ਕੇ ਉਸ ਰਸਤੇ ਨੂੰ ਕਵਰ ਕਰਕੇ ਆਉਂਦੇ ਹਾਂ ਜੀ। ਇਹ ਰਸਤਾ ਕੋਈ ਜ਼ਿਆਦਾ ਲੰਬਾਈ ਵਾਲਾ ਨਹੀਂ ਜਾਪ ਰਿਹਾ। ਉਹ ਸਾਹਮਣਲੇ ਪਾਸੇ ਮੈਨੂੰ ਸੱਜੇ ਪਾਸੇ ਰਸਤੇ ਦੇ ਇੱਕ ਮੋਟਰ ਦਿਖਾਈ ਦੇ ਰਹੀ ਹੈ, ਉਸ ਮੋਟਰ ਤੱਕ ਹੀ ਰਸਤਾ ਹੋਣ ਦੀ ਸੰਭਾਵਨਾ ਹੈ ਜੀ। ਕਿੱਲਾ ਡੇਢ ਕਿੱਲੇ ਦੀ ਵਾੜ ਦੇ ਉੱਪਰ ਜਾ ਕੇ ਇਹ ਰਸਤੇ ਦੀ ਇੱਥੇ ਕਾਗਜ਼ ਹੋ ਜਾਂਦੀ ਸਮਾਪਤੀ। ਤੇ ਇੱਥੋਂ ਹੁਣ ਕਹਿ ਲਓ ਭਈ ਆਹ ਦੇਖੋ, ਸਾਹਮਣੇ ਪਾਸੇ ਹੁਣ ਖੇਤ ਆ ਗਏ ਜੀ। ਤੇ ਕਹਿ ਲਓ ਵੀ ਆਹ ਜੋ ਸਾਰੇ ਜੋ ਖੇਤ ਨੇ ਸਾਹਮਣਲੇ ਪਾਸੇ ਆਪਾਂ ਨੂੰ ਦਿਖਾਈ ਦੇ ਰਹੇ ਨੇ ਜੀ, ਇਹ ਸਾਡੇ ਪਿੰਡ ਚੌਲਾਂਗ ਦੀ ਹਦੂਦ 'ਚ ਹੀ ਪੈਂਦੇ ਨੇ ਜੀ। ਇਹ ਇਸ ਪਾਸੇ ਇੱਕ ਮੋਟਰ ਹੈ ਜੀ ਜਿੱਥੋਂ ਤੱਕ ਇਹ ਰਾਹ ਜਾਂਦਾ ਹੈ ਤੇ ਇੱਥੇ ਆ ਕੇ ਇਸ ਤਰ੍ਹਾਂ ਦਾ ਦੋਸਤੋ ਮਾਹੌਲ ਹੈ ਉਹ ਬਣਦਾ ਜੀ। ਚਲੋ ਫਿਰ ਵਾਪਸ ਚੱਲਦੇ ਹਾਂ ਆਪਾਂ, ਜੋ ਰੋਡ ਜਾਂਦੀ ਹੈ ਸਾਡੇ ਪਿੰਡ ਤੋਂ ਪਿੰਡ ਚੱਕ ਸ਼ਕੂਰ ਨੂੰ। ਤੇ ਦੋਨੇ ਪਾਸੇ ਖੇਤ ਤੇ ਇਹਨਾਂ ਖੇਤਾਂ ਦੇ ਵਿੱਚ ਜੋ ਕਹਿ ਲਓ ਭਈ ਮੌਸਮ ਦੇ ਹਿਸਾਬ ਨਾਲ ਜੋ ਫਸਲਾਂ ਨੇ ਉਹ ਦਿਖਾਈ ਦੇ ਰਹੀਆਂ ਨੇ ਜੀ। ਤੇ ਸਾਹਮਣੇ ਪਾਸੇ ਫਿਰ ਤੋਂ ਆਪਾਂ ਨੂੰ ਦਿਖਾਈ ਦੇ ਰਹੀ ਹੈ ਜੀ ਪਿੰਡ ਚੱਕ ਸ਼ਕੂਰ ਵਾਲੀ ਸੜਕ। ਇੱਥੋਂ ਆਪਾਂ ਹੁਣ ਸੱਜੇ ਪਾਸੇ ਮੁੜਦੇ ਹਾਂ ਜੀ। ਤੇ ਦੋਸਤੋ, ਗੱਲ ਕਰੀਏ ਇਹ ਸੜਕ ਦੀ, ਇਹ ਸੜਕ ਮਤਲਬ ਨੈਸ਼ਨਲ ਹਾਈਵੇ ਨੰਬਰ 44 ਤੋਂ ਜੋ ਪਿੰਡ ਚੱਕ ਸ਼ਕੂਰ ਹੈ ਉਸ ਪਾਸੇ ਨੂੰ ਜਾਂਦੀ ਹੈ। ਤੇ 200 ਮੀਟਰ ਦੇ ਉੱਪਰ ਜਾ ਕੇ, 200-300 ਮੀਟਰ ਦੇ ਉੱਪਰ ਜਾ ਕੇ ਸਾਡੇ ਪਿੰਡ ਦੀ ਜੋ ਜ਼ਮੀਨ ਹੈ ਉਹਦੀ ਹੋ ਜਾਂਦੀ ਸਮਾਪਤੀ। ਇੱਥੇ ਸਾਹਮਣੇ ਜੋ ਨਾ ਮੋਟਰ ਦਿਖਾਈ ਦੇ ਰਹੀ ਹੈ, ਇਹਦੇ ਬਿਲਕੁਲ ਸਾਹਮਣੇ ਆ ਖੱਬੇ ਪਾਸੇ ਇੱਕ ਰਸਤਾ ਗਿਆ ਖੇਤਾਂ ਵਾਲੇ ਪਾਸੇ ਨੂੰ। ਇਸ ਨੂੰ ਬਾਅਦ 'ਚ ਕਵਰ ਕਰਦੇ ਹਾਂ। ਪਹਿਲਾਂ ਆਪਾਂ ਪਿੰਡ ਦੀ ਜੋ ਨਾ ਹੱਦ ਹੈ, ਸਾਡੇ ਪਿੰਡ ਦੀ ਹੱਦ ਹੈ ਜਾਂ ਸਾਡੇ ਪਿੰਡ ਦੇ ਚੱਕ ਸ਼ਕੂਰ ਦੀ ਹੱਦ ਹੈ, ਉੱਥੇ ਪਹਿਲਾਂ ਪਹੁੰਚਦੇ ਹਾਂ ਜੀ। ਇੱਥੇ ਇੱਕ ਟੇਢੀ ਜਿਹੀ ਵੱਟ ਜਾਂਦੀ ਹੈ ਜੀ, ਤੁਹਾਨੂੰ ਦਿਖਾਉਣਾ ਥੋੜ੍ਹਾ ਗਾਂਹ ਜਾ ਕੇ, ਇਹ ਖੰਭੇ ਦੇ ਕੋਲ ਜਾ ਕੇ। ਇਹ ਦੇਖੋ ਜੀ, ਆਹ ਸੱਜੇ ਪਾਸੇ ਖੰਭੇ ਵਾਲੇ ਪਾਸੇ ਇੱਕ ਵੱਟ ਦਿਖਾਈ ਦੇ ਰਹੀ ਹੈ ਤੇ ਇਹ ਦੇਖੋ, ਤੇ ਇਵੇਂ ਹੀ ਸਾਨੂੰ ਇੱਕ ਕਹਿ ਲਓ ਭਈ ਸੱਜੇ ਪਾਸੇ ਵੀ ਜੋ ਵੱਟ ਹੈ ਉਹ ਦਿਖਾਈ ਦੇ ਰਹੀ। ਤੇ ਮੈਂ ਸਾਈਕਲ ਘੁਮਾ ਕੇ ਦਿਖਾਉਣਾ ਮਾੜੀ ਜਿਹੀ। ਇਹ ਦੇਖੋ ਜੀ, ਇਹ ਨਾ ਇੱਕ ਵੱਟ ਜਾ ਰਹੀ ਹੈ, ਉਹ ਟੇਢੀ ਜਿਹੀ ਵੱਟ ਜਾ ਰਹੀ ਹੈ ਉਸ ਸਫੈਦਿਆਂ ਵਾਲੇ ਪਾਸੇ।
ਤੇ ਸਾਹਮਣੇ ਪਾਸੇ ਜੋ ਆ ਨਾ ਰਕਬਾ, ਇਹ ਸਾਡੇ ਪਿੰਡ 'ਚ ਪੈਂਦਾ, ਭਾਵ ਕਿ ਉਹ ਵੱਟ ਤੱਕ ਹੀ ਸਾਡੇ ਪਿੰਡ ਦੀ ਜ਼ਮੀਨ ਸੀ ਦੋਸਤੋ। ਹੁਣ ਫਿਰ ਤੋਂ ਚੱਲਦੇ ਹਾਂ ਵਾਪਸ ਤੇ ਇੱਕ ਹੁਣ ਜਿਹੜੀ ਨਾ ਪਹਿਲਾਂ ਆਪਾਂ ਪਹੀ ਦੇਖੀ ਮੋਟਰ ਦੇ ਸਾਹਮਣਲੇ ਪਾਸੇ, ਉਸ ਨੂੰ ਕਵਰ ਕਰਕੇ ਆਉਂਦੇ ਹਾਂ। ਹੁਣ ਮੁੜਦੇ ਹਾਂ ਸੱਜੇ ਪਾਸੇ। ਅਸੀਂ ਹੁਣ ਨਾ ਮਤਲਬ ਆਪਣੇ ਪਿੰਡ ਦੀ ਹੱਦ ਦੇਖ ਕੇ ਫਿਰ ਤੋਂ ਵਾਪਸ ਆਪਣੇ ਪਿੰਡ ਵੱਲ ਨੂੰ ਆ ਕੇ ਸੱਜੇ ਪਾਸੇ ਮੁੜੇ ਹਾਂ, ਜੋ ਪਹੀ ਖੇਤਾਂ ਵਾਲੇ ਪਾਸੇ ਜਾਂਦੀ ਹੈ ਜੀ। ਤੇ ਖੱਬੇ ਪਾਸੇ ਕਮਾਦ ਦੀ ਫਸਲ ਬੀਜੀ ਹੋਈ ਹੈ ਤੇ ਸੱਜੇ ਪਾਸੇ ਕਣਕ ਦਾ ਵੱਢ। ਇਹ ਰਸਤੇ ਉੱਪਰ ਜ਼ਿਆਦਾ ਹੀ ਘਾਹ ਬੂਟੀ ਉੱਗੀ ਹੋਈ ਆ, ਇਹਦਾ ਮਤਲਬ ਰਸਤੇ ਦੀ ਵਰਤੋਂ ਘੱਟ ਹੁੰਦੀ ਹੈ ਜੀ। ਉਹ ਸਾਹਮਣੇ ਪਾਸੇ ਜਿੱਥੇ ਨਾ ਆਪਾਂ ਨੂੰ ਇੱਕ ਦਰਖਤ ਦਿਖਾਈ ਦੇ ਰਿਹਾ ਖੱਬੇ ਪਾਸੇ, ਉੱਥੇ ਮਤਲਬ ਮੋਟਰ ਹੋਣ ਦੀ ਸੰਭਾਵਨਾ ਹੈ ਉਹ, ਕਿਉਂਕਿ ਇਹ ਪਹੀ ਜੋ ਹੈ ਉਸ ਮੋਟਰ ਤੱਕ ਹੀ ਜਾਂਦੀ ਹੋਵੇਗੀ ਜੀ। ਤੇ ਇੱਥੇ ਦੇਖੋ ਇੰਨੀ ਘਾਹ ਬੂਟੀ ਉੱਗੀ ਹੈ, ਇਹਦਾ ਮਤਲਬ ਇੱਥੇ ਮਤਲਬ ਅੱਜ ਕੱਲ੍ਹ ਇਹ ਰਸਤਾ ਵਰਤੋਂ 'ਚ ਨਹੀਂ ਆ ਰਿਹਾ। ਜਦੋਂ ਫਿਰ ਝੋਨੇ ਵਗੈਰਾ ਬੀਜਣੇ ਦੀ ਮਤਲਬ ਕਾਰਜ ਸ਼ੁਰੂ ਹੋ ਗਿਆ, ਉਦੋਂ ਫਿਰ ਰਸਤਾ ਆਮ ਵਰਤੋਂ 'ਚ ਆਵੇਗਾ ਜੀ। ਇੱਥੇ ਆ ਕੇ ਰਸਤਾ ਖੱਬੇ ਪਾਸੇ ਮੁੜ ਗਿਆ ਜੀ। ਰਸਤੇ ਦੇ ਉੱਪਰ ਜਾਣਾ ਔਖਾ ਲੱਗਦਾ। ਹੇਠਾਂ ਵਾਲੇ ਪਾਸੇ ਚਲੋ ਆੜ ਵਿੱਚ ਸਾਈਕਲ ਚਲਾਉਂਦੇ ਆ ਜੀ, ਕਿਉਂਕਿ ਰਸਤੇ ਉੱਪਰ ਨਾ ਜ਼ਿਆਦਾ ਹੀ ਕੋਈ ਝੰਗ ਬੂਟੀ ਆ ਤੇ ਗਰਮੀਆਂ ਦਾ ਮਾਹੌਲ ਤੇ ਮਤਲਬ ਐਵੇਂ ਕੋਈ ਜੀਆ ਜੰਤ ਸੱਪ ਸਪੋਲੀਆ ਹੋਣ ਦਾ ਜੋ ਖਤਰਾ ਬਣਿਆ ਰਹਿੰਦਾ ਜੀ। ਲਓ ਜੀ, ਇੱਥੇ ਆਪਾਂ ਪਹੁੰਚ ਗਏ ਹਾਂ ਜੀ ਇਹ ਮੋਟਰ ਦੇ ਉੱਪਰ। ਇੱਕ ਮੋਟਰ ਇਹ ਖੱਬੇ ਪਾਸੇ ਲੱਗੀ ਤੇ ਇੱਕ ਮੋਟਰ ਉਹ ਸੱਜੇ ਪਾਸੇ ਵੀ ਲੱਗੀ ਹੋਈ ਹੈ ਜੀ। ਤੇ ਕਹਿ ਲਓ ਵੀ ਇਸ ਮੋਟਰ ਦੇ ਮਤਲਬ ਕੋਲ ਆਪਾਂ ਹੁਣ ਪਹੁੰਚੇ ਹਾਂ ਤੇ ਇੱਥੇ ਆ ਕੇ ਮਤਲਬ ਸਾਡੇ ਪਿੰਡ ਦੇ ਜੋ ਪਹੀਆਂ ਨੇ ਇਸ ਪਾਸੇ ਉਹਦੀ ਸਮਾਪਤੀ ਹੋ ਗਈ ਤੇ ਆਹ ਪੂਰੇ ਦਾ ਪੂਰਾ ਰਕਬਾ ਜੋ ਆ ਸਾਡੇ ਪਿੰਡ ਦੀ ਹਦੂਦ 'ਚ ਪੈਂਦਾ ਜੀ। ਠੀਕ ਆ ਦੋਸਤੋ ਜੀ, ਆਪਾਂ ਵੀ ਮਾਹੌਲ ਦੇਖ ਲਿਆ, ਹੁਣ ਆਪਾਂ ਚੱਲਦੇ ਹਾਂ ਕਿਸੇ ਹੋਰ ਪਾਸੇ, ਭਾਵ ਕਿ ਸਾਡੇ ਪਿੰਡ ਦੀਆਂ ਜੋ ਹੋਰ ਜ਼ਮੀਨਾਂ ਨੇ, ਹੋਰ ਪਹੀਆਂ ਨੇ, ਉਸ ਵਾਲੇ ਪਾਸੇ ਜਾ ਕੇ ਆਪਾਂ ਅਗਲਾ ਮਾਹੌਲ ਜੋ ਦੋਸਤੋ ਹੈ ਉਹ ਦੇਖਦੇ ਹਾਂ ਜੀ। ਸਤਿ ਸ਼੍ਰੀ ਅਕਾਲ।